ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ Guru Granth Sahib ji ਦੇ ਅੰਗ 38 ਤੇ 39 ਉੱਤੇ ਗੁਰਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਸ੍ਰੀ ਰਾਗ ਵਿੱਚ ਚੱਲ ਰਹੀ ਹੈ ਜੀ। ਸ੍ਰੀ ਰਾਗ ਮਹੱਲਾ ਤੀਜਾ। ਇਕ ਪਿਰ ਰਾਵੈ ਆਪਣਾ, ਹਉ ਕੈ ਦਰ ਪੂਛੋਂ ਜਾਏ। ਸਤਿਗੁਰ ਸੇਵੀ ਭਾਉ ਕਰ, ਮੈਂ ਪਿਰ ਦੇਹੁ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੈ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਕਿ ਇੱਕ ਜੀਵ ਇਸਤਰੀ ਇੱਦਾਂ ਹੈਗੀਆਂ ਨੇ ਜੋ ਸਦਾ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀਆਂ ਨੇ। ਫਿਰ ਕਹਿੰਦੇ ਵੀ ਜਿਹੜੀਆਂ ਅਜੇ ਇਹ ਭਾਗਾਂ ਵਾਲੀਆਂ ਨਹੀਂ ਬਣੀਆਂ, ਫਿਰ ਉਹ ਕਹਿੰਦੀ ਆ ਹਉ ਕੈ ਦਰ ਪੁੱਛੋਂ ਜਾਏ। ਕਹਿੰਦੇ ਵੀ ਮੈਂ ਦੇਖਦੀ ਹਾਂ ਕਿ ਵੀ ਇਹ ਜੀਵ ਇਸਤਰੀਆਂ, ਇਹ ਸੁਹਾਗਣਾਂ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣ ਰਹੀਆਂ ਨੇ ਤੇ ਮੈਂ ਕਿਹਦੇ ਦਰ 'ਤੇ ਜਾ ਕੇ ਪੁੱਛਾਂ ਕਿ ਮੈਂ ਪਰਮਾਤਮਾ ਦਾ ਮਿਲਾਪ ਕਿਵੇਂ ਪਾਵਾਂ, ਪਰਮਾਤਮਾ ਦਾ ਮਿਲਾਪ ਕਿਵੇਂ ਹਾਸਲ ਕਰਾਂ। ਫਿਰ ਕਹਿੰਦੇ ਸਤਿਗੁਰ ਸੇਵੀ ਭਾਉ ਕਰ, ਮੈਂ ਪਿਰ ਦੇਹੁ ਮਿਲਾਏ। ਕਹਿੰਦੇ ਵੀ ਜੇ ਮੈਂ ਸਤਿਗੁਰ ਦੀ, ਆਪਣੇ ਗੁਰੂ ਦੀ ਪਿਆਰ 'ਚ ਭਿੱਜ ਕੇ ਸੇਵਾ ਕਰਾਂ ਤਾਂ ਉਹ ਮੈਨੂੰ ਗੁਰੂ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦੇਊਗਾ, ਮੇਰੇ ਪਰਮਾਤਮਾ ਪਤੀ ਦੇ ਨਾਲ ਮਿਲਾ ਦੇਊਗਾ। ਸਭ ਉਪਾਏ ਆਪੇ ਵੇਖੈ, ਕਿਸ ਨੇੜੈ ਕਿਸ ਦੂਰ। ਕਹਿੰਦੇ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਆਪ ਹੀ ਉਪਾਈ ਆ, ਆਪ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਆ ਤੇ ਸਾਰੀ ਸ੍ਰਿਸ਼ਟੀ ਦੀ ਸੰਭਾਲ ਵੀ ਆਪ ਕਰ ਰਿਹਾ, ਪਰ ਕੋਈ ਪਰਮਾਤਮਾ ਨੂੰ ਆਪਦੇ ਨੇੜੇ ਮਹਿਸੂਸ ਕਰ ਰਿਹਾ, ਕੋਈ ਪਰਮਾਤਮਾ ਤੋਂ ਆਪਣੇ ਆਪ ਨੂੰ ਦੂਰ ਕਰ ਰਿਹਾ ਮਹਿਸੂਸ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਕਹਿੰਦੇ ਵੀ ਜਿਨ੍ਹਾਂ ਨੇ ਪਰਮਾਤਮਾ ਪਤੀ ਨੂੰ ਆਪਣੇ ਅੰਗ ਸੰਗ ਜਾਣ ਲਿਆ, ਉਹ ਫਿਰ ਸਦਾ ਹੀ ਜਿੱਦਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਉਹਦੇ ਮਿਲਾਪ ਦਾ ਆਨੰਦ ਮਾਣਦੇ ਨੇ। ਮੁੰਦੇ ਤੂੰ ਚੱਲ ਗੁਰ ਕੈ ਭਾਏ। ਕਹਿੰਦੇ ਹੇ ਜੀਵ ਇਸਤਰੀ, ਤੂੰ ਗੁਰੂ ਦੇ ਪ੍ਰੇਮ ਵਿੱਚ ਭਿੱਜ ਕੇ ਆਪਣਾ ਜੀਵਨ ਬਿਤਾ।
ਅਨਦਿਨ ਰਾਵੈ ਪਿਰ ਆਪਣਾ, ਸਹਿਜੇ ਸੱਚ ਸਮਾਏ। ਰਹਾਉ। ਫਿਰ ਕਹਿੰਦੇ ਜੇ ਗੁਰੂ ਦੇ ਤੂੰ ਪ੍ਰੇਮ ਵਿੱਚ ਚੱਲੇਂਗੀ ਫਿਰ ਕੀ ਹੋਊਗਾ? ਫਿਰ ਕਹਿੰਦੇ ਵੀ ਤੂੰ ਅਡੋਲਤਾ ਦੇ ਵਿੱਚ ਰਹਿ ਕੇ ਸੱਚ ਵਿੱਚ ਸਮਾ ਜਾਏਂਗੀ ਤੇ ਹਰ ਰੋਜ਼ ਹੀ ਆਪਣੇ ਪਤੀ ਪਰਮੇਸ਼ਰ ਦਾ ਮਿਲਾਪ ਦਾ ਆਨੰਦ ਮਾਣੇਂਗੀ। ਸ਼ਬਦ ਰਤੀਆ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਕਹਿੰਦੇ ਜੋ ਗੁਰੂ ਦੇ ਸ਼ਬਦ ਦੇ ਵਿੱਚ ਰਤੀਆਂ ਰਹਿੰਦੀਆਂ ਨੇ ਜੀਵ ਇਸਤਰੀਆਂ, ਉਹ ਸੁਹਾਗਣਾ ਭਾਗਣਾ ਨੇ ਤੇ ਕਹਿੰਦੇ ਉਹ ਆਪਣਾ ਸ਼ਿੰਗਾਰ ਗੁਰੂ ਦੇ ਸ਼ਬਦ ਨਾਲ ਕਰਦੀਆਂ ਨੇ। ਹਰ ਵਰ ਪਾਇਨ ਘਰ ਆਪਣੈ, ਗੁਰ ਕੈ ਹੇਤ ਪਿਆਰ। ਕਹਿੰਦੇ ਗੁਰੂ ਨੂੰ ਪਿਆਰ ਕਰਨ ਦੇ ਨਾਲ ਉਹ ਹਰੀ ਰੂਪੀ ਵਰ ਆਪਣੇ ਘਰ ਵਿੱਚ ਪਾ ਲੈਂਦੀਆਂ ਨੇ। ਕਹਿੰਦੇ ਉਹਨਾਂ ਦੇ ਹਿਰਦੇ ਘਰ ਵਿੱਚ ਹਮੇਸ਼ਾ ਪਰਮਾਤਮਾ ਵਸਿਆ ਰਹਿੰਦਾ ਹੈ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਕਹਿੰਦੇ ਉਹ ਆਪਣੇ ਹਿਰਦੇ ਰੂਪੀ ਸੇਜ ਉੱਤੇ ਹਮੇਸ਼ਾ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀਆਂ ਨੇ ਤੇ ਭਗਤੀ ਦੇ ਨਾਲ ਉਹਨਾਂ ਦੇ ਜਿਹੜੇ ਭੰਡਾਰ ਨੇ ਭਰੇ ਰਹਿੰਦੇ ਨੇ, ਭਗਤੀ ਕਦੇ ਉਹਨਾਂ ਕੋਲੋਂ ਖਤਮ ਨਹੀਂ ਹੁੰਦੀ। ਸੋ ਪ੍ਰਭ ਪ੍ਰੀਤਮ ਮਨ ਵਸੈ, ਜੇ ਸਭਸੈ ਦੇ ਆਧਾਰ। ਕਹਿੰਦੇ ਉਹ ਪਤੀ ਪਰਮੇਸ਼ਰ ਜੋ ਸਾਰਿਆਂ ਨੂੰ ਆਸਰਾ ਦਿੰਦਾ, ਉਹ ਉਹਨਾਂ ਜੀਵ ਇਸਤਰੀਆਂ ਦੇ ਕਹਿੰਦੇ ਮਨ ਦੇ ਵਿੱਚ ਵਸਿਆ ਰਹਿੰਦਾ। ਪਿਰ ਸਾਲਾਹਿਨ ਆਪਣਾ, ਤਿਨ ਕੈ ਹਉ ਸਦ ਬਲਿਹਾਰੇ ਜਾਉ। ਹਾਂਜੀ, ਗੁਰੂ ਸਾਹਿਬ ਕਹਿੰਦੇ ਵੀ ਉਹ ਜੀਵ ਇਸਤਰੀਆਂ ਜੋ ਹਮੇਸ਼ਾ ਆਪਣੇ ਪਤੀ ਪਰਮੇਸ਼ਰ ਦੀ ਕੀਰਤੀ ਕਰਦੀਆਂ ਨੇ, ਸਿਫਤ ਸਲਾਹ ਕਰਦੀਆਂ ਨੇ, ਕਹਿੰਦੇ ਮੈਂ ਉਹਨਾਂ ਦੇ ਬਲਿਹਾਰੇ ਜਾਂਦਾ ਹਾਂ। ਮਨ ਤਨ ਅਰਪੀ ਸਿਰ ਦੇਈ, ਤਿਨ ਕੈ ਲਾਗਾ ਪਾਏ। ਕਿੰਨੀ ਮਤਲਬ ਉਹਨਾਂ ਦੀ ਮਹਿਮਾ ਕਰਦੇ ਨੇ। ਉਹ ਕਹਿੰਦੇ ਉਹਨਾਂ ਜੀਵ ਇਸਤਰੀਆਂ ਦੇ ਤਾਂ ਕਹਿੰਦੇ ਮੈਂ ਚਰਨਾਂ 'ਚ ਸਿਰ ਰੱਖ ਦੇਵਾਂ, ਉਹਨਾਂ ਤੇ ਮਨ ਤੇ ਆਪਣਾ ਤਨ ਉਹਨਾਂ ਦੇ ਅੱਗੇ ਅਰਪਣ ਕਰ ਦੇਵਾਂ। ਜਿਨੀ ਇੱਕ ਪਛਾਣਿਆ ਦੂਜਾ ਭਾਉ ਚੁਕਾਏ। ਕਿਹਨਾਂ ਦੇ? ਜਿਹੜੀਆਂ ਜੀਵ ਇਸਤਰੀਆਂ ਨੇ ਉਸ ਇੱਕ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਪਾ ਲਈ ਆ ਤੇ ਮਾਇਆ ਦਾ ਪਿਆਰ ਖਤਮ ਕਰ ਲਿਆ। ਗੁਰਮੁਖ ਨਾਮ ਪਛਾਣੀਐ, ਨਾਨਕ ਸੱਚ ਸਮਾਏ। ਕਹਿੰਦੇ ਗੁਰੂ ਦੀ ਸ਼ਰਨ ਵਿੱਚ ਪਿਆ ਨਾਮ ਦੇ ਨਾਲ ਜਾਣ ਪਛਾਣ ਹੁੰਦੀ ਆ ਤੇ ਕਹਿੰਦੇ ਇਸ ਤਰ੍ਹਾਂ ਫਿਰ ਸੱਚ ਵਿੱਚ ਸਮਾਈ ਹੋਈ ਰਹਿੰਦੀ ਆ। ਸ੍ਰੀ ਰਾਗ ਮਹੱਲਾ ਤੀਜਾ।
ਹਰਿ ਜੀ ਸੱਚਾ ਸੱਚ ਤੂੰ, ਸਭ ਕਿਛ ਤੇਰੈ ਚੀਰੈ। ਲੱਖ 84 ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਕਹਿੰਦੇ ਕਿ ਹਰ ਜੀ ਸੱਚਾ ਸੱਚ ਤੂੰ, ਕਹਿੰਦੇ ਹੇ ਪਰਮਾਤਮਾ, ਹੇ ਹਰੀ, ਤੂੰ ਸੱਚਾ ਹੈ, ਹਮੇਸ਼ਾ ਸਦਾ ਰਹਿਣ ਵਾਲਾ ਹੈ ਤੇ ਸੰਸਾਰ ਵਿੱਚ ਜੋ ਕੁਝ ਵੀ ਹੋ ਰਿਹਾ ਉਹ ਤੇਰੇ ਵੱਸ ਵਿੱਚ ਹੈ। ਕਹਿੰਦੇ ਲੱਖਾਂ ਲੱਖ 84 ਤਰਸਦੇ, ਵੀ 84 ਲੱਖ ਜੂਨਾਂ ਦੇ ਜੀਵ ਤਰਸਦੇ ਫਿਰਦੇ ਨੇ, ਪਰ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਉਹਨਾਂ ਦਾ ਤੇਰੇ ਨਾਲ ਮਿਲਾਪ ਨਹੀਂ ਹੋ ਸਕਦਾ। ਹਰਿ ਜੀਉ ਬਖਸ਼ੇ ਬਖਸ਼ ਲਏ, ਸੂਖ ਸਦਾ ਸਰੀਰੈ। ਕਹਿੰਦੇ ਜਿਨ੍ਹਾਂ ਉੱਤੇ ਹਰੀ ਪਰਮਾਤਮਾ ਕਿਰਪਾ ਦੀ ਦ੍ਰਿਸ਼ਟੀ ਕਰ ਦਿੰਦੇ ਨੇ, ਫਿਰ ਉਹਨਾਂ ਨੂੰ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਗੁਰ ਪ੍ਰਸਾਦੀ ਸੇਵ ਕਰੀ, ਸੱਚ ਗਹਿਰ ਗੰਭੀਰੇ। ਕਹਿੰਦੇ ਉਹ ਗੁਰੂ ਦੀ ਕਿਰਪਾ ਦੇ ਨਾਲ ਉਸ ਸੱਚੇ ਪਰਮਾਤਮਾ ਦੀ ਸੇਵਾ ਕਰਦੇ ਨੇ। ਪਰਮਾਤਮਾ ਦੀ ਸੇਵਾ ਕੀ? ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ। ਉਹ ਸੱਚਾ ਜਿਹੜਾ ਬਹੁਤ ਡੂੰਘਾ ਹੈ, ਜਿਹੜਾ ਬਹੁਤ ਗੰਭੀਰ ਹੈ, ਜਿਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਲੱਗ ਸਕਿਆ, ਜਿਹਦਾ ਭੇਦ ਨਹੀਂ ਕਿਸੇ ਨੂੰ ਆਇਆ ਉਸ ਪਰਮਾਤਮਾ ਦਾ। ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀਐ, ਦੂਜਾ ਅਵਰ ਨਾ ਕੋਏ। ਰਹਾਉ। ਕਹਿੰਦੇ ਹੇ ਮੇਰੇ ਮਨ, ਜੇ ਨਾਮ ਵਿੱਚ ਰਤਿਆ ਰਹੇਗਾ ਫਿਰ ਤੈਨੂੰ ਆਤਮਿਕ ਆਨੰਦ ਬਣਿਆ ਰਹੂਗਾ। ਨਾਮ ਕਹਿੰਦੇ ਕਿਵੇਂ ਲੈਣਾ? ਨਾਮ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਹੀ ਨਾਮ ਸਲਾਹ ਹੁੰਦਾ ਨਾ, ਪਰਮਾਤਮਾ ਦੀ ਸਿਫਤ ਸਲਾਹ ਕਰ ਹੁੰਦੀ ਆ, ਜਿਹਦੇ ਤੋਂ ਬਿਨਾਂ ਦੂਜਾ ਹੋਰ ਕੋਈ ਹੈ ਨਹੀਂ। ਮਤਲਬ ਹੈ ਕੌਣ ਨਹੀਂ ਪਰਮਾਤਮਾ ਦੇ ਬਰਾਬਰ ਦਾ, ਜਿਹਨੇ ਸ੍ਰਿਸ਼ਟੀ ਉਪਾਈ ਆ, ਸ੍ਰਿਸ਼ਟੀ ਦੀ ਸਾਜਨਾ ਕੀਤੀ ਆ, ਸ੍ਰਿਸ਼ਟੀ ਦੀ ਸੰਭਾਲ ਕਰਦੇ ਆ, ਉਹ ਸਿਰਫ ਇੱਕ ਉਹੀ ਆ, ਉਹਦੇ ਵਰਗਾ ਕੋਈ ਹੋਰ ਨਹੀਂ ਗਾ। ਧਰਮ ਰਾਏ ਨੂੰ ਹੁਕਮ ਹੈ, ਬਹਿ ਸੱਚਾ ਧਰਮ ਵਿਚਾਰ। ਕਹਿੰਦੇ ਪਰਮਾਤਮਾ ਨੇ ਧਰਮ ਰਾਏ ਨੂੰ ਵੀ ਹੁਕਮ ਦਿੱਤਾ ਹੋਇਆ ਕਿ ਤੂੰ ਸੱਚਾ ਮਤਲਬ ਆਪਣਾ ਨਿਆਂ ਕਰਨਾ, ਜਿਹੜਾ ਮਤਲਬ ਇਹ ਹੈਗਾ ਇਹਨਾਂ ਦਾ ਧਰਮ ਵਿਚਾਰਨਾ ਕਿ ਜੀਵਾਂ ਦੇ ਜਿਹੜੇ ਚੰਗੇ ਮੰਦੇ ਦੇ ਮਤਲਬ ਜਿਹੜੀ ਹੈਗੀ ਆ ਪਰਖ, ਤੂੰ ਉਹ ਚੰਗੀ ਤਰ੍ਹਾਂ ਕਰਨੀ ਹੈਗੀ ਆ, ਆਪਣਾ ਜਿਹੜਾ ਧਰਮ ਆ ਚੰਗੀ ਤਰ੍ਹਾਂ ਨਿਭਾਉਣਾ ਹੈਗਾ। ਦੂਜੇ ਭਾਏ ਦੁਸ਼ਟ ਆਤਮਾ, ਉਹ ਤੇਰੀ ਸਰਕਾਰ। ਕਹਿੰਦੇ ਪਰਮਾਤਮਾ ਨੇ ਧਰਮਰਾਜ ਨੂੰ ਦੱਸਿਆ ਹੋਇਆ ਵੀ ਜਿਹੜੇ ਦੂਜੇ ਭਾਏ ਜਿਹੜੇ ਮਾਇਆ ਦੇ ਵਿੱਚ ਲੱਗੇ ਹੋਏ ਨੇ, ਵੀ ਉਹ ਤੇਰੀ ਜਿਹੜੀ ਇਹ ਜਨਤਾ ਹੈਗੀ ਆ, ਧਰਮਰਾਜ ਨੂੰ ਕਿਹਾ ਵੀ ਉਹ ਤੇਰੀ ਰਈਅਤ ਆ, ਤੇਰੀ ਜਨਤਾ ਉਹ ਜਿਹੜੀ ਦੂਜੇ ਭਾਏ ਮਤਲਬ ਮਾਇਆ ਦੇ ਪ੍ਰੇਮ ਵਿੱਚ ਲੱਗੀ ਹੋਈ ਆ। ਅਧਿਆਤਮੀ ਹਰ ਗੁਣ ਤਾਸ ਮਨ ਜਪੈ ਏਕ ਮੁਰਾਰ। ਕਹਿੰਦੇ ਪਰ ਉਹ ਜਿਹੜੇ ਮਤਲਬ ਆਤਮਿਕ ਜੀਵਨ ਦੀ ਜਿਹਨਾਂ ਨੂੰ ਸੋਝੀ ਹੋ ਗਈ ਹੈ, ਜਿਹੜੇ ਅਧਿਆਤਮਿਕ ਪੁਰਸ਼ ਬਣ ਗਏ ਨੇ, ਅਧਿਆਤਮਿਕ ਜੀਵ ਬਣ ਗਏ ਨੇ ਜਿਹੜੇ, ਕਹਿੰਦੇ ਉਹ ਉਹਨਾਂ ਦੇ ਮਨ ਦੇ ਵਿੱਚ ਹਰੀ ਦੇ ਗੁਣ ਵਸਦੇ ਨੇ ਤੇ ਉਹ ਹਰੀ ਨੂੰ ਜਪਦੇ ਨੇ। ਤਿਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਨ ਹਾਰ। ਕਹਿੰਦੇ ਉਹ ਉਹਨਾਂ ਜੀਵਾਂ ਨੂੰ ਜੋ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੋਇਆ, ਕਹਿੰਦੇ ਉਹਨਾਂ ਨੂੰ ਧਨ ਪਰਮਾਤਮਾ ਨੇ ਸਵਾਰਿਆ ਹੈਗਾ ਉਹਨਾਂ ਦੇ ਆਤਮਿਕ ਜੀਵਨ ਨੂੰ। ਕਹਿੰਦੇ ਉਹਨਾਂ ਦੀ ਸੇਵਾ ਧਰਮਰਾਜ ਕਰਦਾ, ਧਰਮਰਾਜ ਉਹਨਾਂ ਦਾ ਆਦਰ ਕਰਦਾ। ਮਨ ਕੇ ਵਿਕਾਰ ਮਨਹਿ ਤਜੈ, ਮਨ ਚੂਕੈ ਮੋਹ ਅਭਿਮਾਨ। ਆਤਮ ਰਾਮ ਪਛਾਣਿਆ, ਸਹਜੇ ਨਾਮ ਸਮਾਨ। ਉਹ ਜੀਵ ਫਿਰ ਜਿਨ੍ਹਾਂ ਦਾ ਆਦਰ ਧਰਮਰਾਜ ਕਰਦਾ, ਉਹ ਉਹਨਾਂ ਦੇ ਮਤਲਬ ਕੀ ਗੁਣ ਨੇ? ਕਹਿੰਦੇ ਮਨ ਕੇ ਵਿਕਾਰ ਮਨਹਿ ਤਜੇ, ਜਿਹੜੇ ਮਨ ਦੇ ਵਿਕਾਰ ਨੇ ਉਹ ਮਨ ਵਿੱਚ ਹੀ ਉਹਨਾਂ ਨੂੰ ਖਤਮ ਕਰ ਲੈਂਦੇ ਨੇ, ਮਨ ਵਿੱਚੋਂ ਹਉਮੈ ਵੀ ਖਤਮ ਕਰ ਲੈਂਦੇ ਨੇ ਤੇ ਉਹ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਪਛਾਣ ਲੈਂਦੇ ਨੇ ਤੇ ਉਹਨਾਂ ਦੀ ਸਮਾਈ ਨਾਮ ਵਿੱਚ ਹੋਈ ਰਹਿੰਦੀ ਆ। ਬਿਨ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਕਹਿੰਦੇ ਸਤਿਗੁਰ ਦੀ ਸ਼ਰਨ ਪੈਣ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ, ਪਰ ਮਨ ਦੇ ਪਿੱਛੇ ਜਿਹੜੇ ਤੁਰਨ ਵਾਲੇ ਨੇ ਨਾ, ਮਨ ਦੀ ਮੱਤ ਦੇ, ਉਹ ਕਹਿੰਦੇ ਬਸ ਇਸ ਤਰ੍ਹਾਂ ਗਾਫਲ ਹੋਏ ਫਿਰਦੇ ਨੇ। ਕਹਿੰਦੇ ਮਨ ਦੇ ਪਿੱਛੇ। ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ, ਵਿਖਿਆ ਮਾਹੇ ਸਮਾਨ। ਕਹਿੰਦੇ ਗੁਰੂ ਦੇ ਸ਼ਬਦ ਨੂੰ ਤਾਂ ਉਹ ਸਮਝਦੇ ਨੀਗੇ, ਪਰ ਜ਼ੁਬਾਨੀ ਕਲਾਮੀ ਉਹ ਕਹਿੰਦੇ ਨੇ ਕਿ ਅਸੀਂ ਧਾਰਮਿਕ ਹਾਂ, ਪਰ ਉਸ ਤਰ੍ਹਾਂ ਉਹ ਮਤਲਬ ਵਿਕਾਰਾਂ ਵਿੱਚ ਫਸੇ ਰਹਿੰਦੇ ਨੇ, ਮਨਮੁਖ ਨੇ ਜਿਹੜੇ। ਸਭ ਕਿਛ ਆਪੇ ਆਪ ਹੈ, ਦੂਜਾ ਅਵਰ ਨਾ ਕੋਏ। ਜਿਉ ਬੁਲਾਏ ਤਿਉ ਬੋਲੀਐ, ਜਾਂ ਆਪ ਬੁਲਾਏ ਸੋਏ। ਫਿਰ ਕਹਿੰਦੇ ਵੀ ਜੀਵਾਂ ਦੇ ਵੀ ਕੋਈ ਵੱਸ ਦੀ ਗੱਲ ਨਹੀਂ ਹੈਗੀ। ਕਹਿੰਦੇ ਪਰਮਾਤਮਾ ਸਭ ਕੁਛ ਆਪ ਹੀ ਕਰਨ ਵਾਲਾ, ਹੋਰ ਕੋਈ ਨਹੀਂ ਗਾ। ਜਿਵੇਂ ਕਹਿੰਦੇ ਉਹ ਜੀਵਾਂ ਨੂੰ ਮੱਤ ਦਿੰਦਾ, ਉਵੇਂ ਹੀ ਉਹ ਬੋਲਦੇ ਨੇ, ਉੱਦਾਂ ਦੀ ਉਹਨਾਂ ਦੀ ਬੋਲ ਬਾਣੀ ਆ ਵੀ ਉਹ ਪਰਮਾਤਮਾ ਹੀ ਜਿਹੜਾ ਕੁਛ ਉਹਨਾਂ ਤੋਂ ਕਰਾਉਂਦਾ, ਜੀਵ ਉਵੇਂ ਹੀ ਬੋਲਦੇ ਨੇ। ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ। ਨਾਨਕ ਨਾਮ ਸਮਾਲ ਤੂੰ, ਜਿਤ ਸੇਵੀਐ ਸੁਖ ਹੋਏ।
ਕਹਿੰਦੇ ਜੋ ਗੁਰੂ ਦੀ ਸ਼ਰਨ ਪੈਂਦੇ ਨੇ, ਉਹਨਾਂ ਦੀ ਜਿਹੜੀ ਬੋਲ ਬਾਣੀ ਆ, ਉਹਦੇ ਵਿੱਚ ਪਰਮਾਤਮਾ ਹੁੰਦਾ ਤੇ ਗੁਰੂ ਦੇ ਸ਼ਬਦ ਦੇ ਨਾਲ ਉਹਨਾਂ ਦਾ ਮਿਲਾਪ ਪਰਮਾਤਮਾ ਨਾਲ ਹੋ ਜਾਂਦਾ। ਕਹਿੰਦੇ ਹੇ ਨਾਨਕ, ਜਿਸ ਤਰ੍ਹਾਂ ਆਪਾਂ ਅੱਗੇ ਵੀ ਕਹਿੰਦੇ ਸੀ ਨਾ ਕਿ ਨਾਨਕ ਜੀ ਦਾ ਨਾਮ ਤਾਂ ਇੱਥੇ ਸੰਬੋਧਨ ਹੁੰਦਾ, ਪਰ ਉਸ ਤਰ੍ਹਾਂ ਜੀਵ ਨੂੰ ਕਹਿ ਰਹੇ ਹੁੰਦੇ ਨੇ। ਕਹਿੰਦੇ ਹੇ ਨਾਨਕ, ਤੂੰ ਪਰਮਾਤਮਾ ਦੇ ਨਾਮ ਨੂੰ ਸੰਭਾਲ। ਕਹਿੰਦੇ ਪਰਮਾਤਮਾ ਦੇ ਨਾਮ ਨੂੰ ਸਿਮਰ, ਜਿਸ ਨੂੰ ਸਿਮਰਨ ਦੇ ਨਾਲ ਤੈਨੂੰ ਆਤਮਿਕ ਆਨੰਦ ਮਿਲ ਜਾਏਗਾ। ਸ੍ਰੀ ਰਾਗ ਮਹੱਲਾ ਤੀਜਾ। ਜਗ ਹਉਮੈ ਮੈਲ ਦੁਖ ਪਾਇਆ, ਮਲ ਲਾਗੀ ਦੂਜੈ ਪਾਏ। ਮਲ ਹਉਮੈ ਧੋਤੀ ਕਿਵੈ ਨ ਉਤਰੈ, ਜੇ ਸੌ ਤੀਰਥ ਨਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜਿਹੜਾ ਇਹ ਜੱਗ ਆ, ਕਹਿੰਦੇ ਜਗਤ ਦੇ ਵਿੱਚ ਜਿਹੜੇ ਜੀਵ ਨੇ, ਉਹਨਾਂ ਨੂੰ ਹਉਮੈ ਦੀ ਜਿਹੜੀ ਮੈਲ ਆ, ਉਹਦਾ ਦੁੱਖ ਲੱਗਿਆ ਹੋਇਆ। ਤੇ ਕਹਿੰਦੇ ਉਹ ਦੂਜੇ ਪਾਏ ਮਾਇਆ ਦੇ ਪਿਆਰ ਵਿੱਚ ਲੱਗੇ ਹੋਏ ਨੇ। ਮਾਇਆ ਦਾ ਪਿਆਰ ਲੱਗਿਆ ਹੋਇਆ ਤੇ ਉਧਰੋਂ ਹਉਮੈ ਦਾ ਦੁੱਖ ਲੱਗਿਆ ਹੋਇਆ। ਜਿਹੜੀ ਕਹਿੰਦੇ ਹਉਮੈ ਦੀ ਮਤਲਬ ਮੈਲ ਆ, ਕਹਿੰਦੇ ਇਹ ਧੋਤੀ ਨਹੀਂ ਜਾਂਦੀ, ਚਾਹੇ ਉਹ 100 ਤੀਰਥਾਂ ਤੇ ਵੀ ਇਸ਼ਨਾਨ ਕਰ ਲੈਣ। ਬਹੁ ਬਿਧ ਕਰਮ ਕਮਾਵਦੇ, ਦੂਣੀ ਮਲ ਲਾਗੀ ਆਏ। ਕਹਿੰਦੇ ਫਿਰ ਉਹ ਤੀਰਥਾਂ ਤੇ ਇਸ਼ਨਾਨ ਨਾਲ ਕਰਨ ਨਾਲ ਪਤਾ ਕੀ ਹੁੰਦਾ, ਜਿਹੜੇ ਉਹ ਇੱਦਾਂ ਦੇ ਕੋਈ ਹੋਰ ਧਾਰਮਿਕ ਕੰਮ ਕਰਦੇ ਨੇ, ਇਹਦੇ ਨਾਲ ਤਾਂ ਸਗੋਂ ਜਿਹੜੀ ਇਹ ਹਉਮੈ ਦੀ ਮੈਲ ਆ ਦੂਣੀ ਲੱਗ ਜਾਂਦੀ ਆ ਉਹਨਾਂ ਨੂੰ। ਇੱਕ ਤਾਂ ਪਹਿਲਾਂ ਲੱਗੀ ਹੋਈ ਆ ਹਉਮੈ ਦੀ ਮੈਲ, ਫਿਰ ਤੀਰਥਾਂ 'ਤੇ ਇਸ਼ਨਾਨ ਕਰਨ ਦੇ ਨਾਲ ਉਹਨਾਂ ਨੂੰ ਹੋਰ ਹਉਮੈ ਚੜ੍ਹ ਜਾਂਦੀ ਕਿ ਅਸੀਂ ਤਾਂ ਹੁਣ ਚੰਗੇ ਬਣ ਗਏ, ਅਸੀਂ ਤਾਂ ਤੀਰਥਾਂ 'ਤੇ ਇਸ਼ਨਾਨ ਕਰ ਲਿਆ। ਇਹ ਉੱਪਰੋਂ ਦੀ ਹੋਰ ਮੈਲ ਲੱਗ ਜਾਂਦੀ ਆ ਇਸ ਹੰਕਾਰ ਦੀ। ਪੜੀਐ ਮੈਲ ਨਾ ਉਤਰੈ, ਪੁੱਛੋ ਗਿਆਨੀਆਂ ਜਾਏ। ਕਹਿੰਦੇ ਜੇ ਲੋਕ ਬਹੁਤ ਪੜ੍ਹ ਲੈਂਦੇ ਨੇ, ਇਹਨਾਂ ਨੂੰ ਆਪਣੀ ਫਿਰ ਵਿੱਦਿਆ ਦਾ ਉਹਨਾਂ ਨੂੰ ਮਾਣ ਹੋ ਜਾਂਦਾ। ਜਿਹੜੇ ਪੜ੍ਹ ਕੇ ਆਪਣੇ ਆਪ 'ਚ ਗਿਆਨੀ ਬਣੇ ਹੋਏ ਨੇ, ਕਹਿੰਦੇ ਉਹਨਾਂ ਨੂੰ ਵੀ ਪੁੱਛ ਕੇ ਦੇਖ ਲਓ, ਉਹਨਾਂ ਨੂੰ ਆਪਣੀ ਵਿੱਦਿਆ ਦੀ ਹਉਮੈ ਹੋ ਜਾਂਦੀ ਆ ਵੀ ਅਸੀਂ ਪੜ੍ਹ ਲਿਆ, ਗਿਆਨ ਸਾਨੂੰ ਹੋ ਗਿਆ, ਉਹਨਾਂ ਨੂੰ ਉਹ ਹਉਮੈ ਚਿੰਬੜ ਜਾਂਦੀ ਆ। ਮਨ ਮੇਰੇ ਗੁਰ ਸਰਣ ਆਵੈ ਤਾਂ ਨਿਰਮਲ ਹੋਏ। ਕਹਿੰਦੇ ਹੇ ਮੇਰੇ ਮਨ, ਜਦੋਂ ਜੀਵ ਗੁਰੂ ਦੀ ਸ਼ਰਨ ਆਉਂਦਾ, ਫਿਰ ਉਹ ਨਿਰਮਲ ਹੁੰਦਾ। ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਏ। ਰਹਾਉ। ਕਹਿੰਦੇ ਜਿਹੜੇ ਮਨਮੁਖ ਨੇ ਨਾ, ਉਹ ਉੱਪਰੋਂ ਉੱਪਰੋਂ ਤਾਂ ਰਾਮ ਰਾਮ ਕਹਿੰਦੇ ਨੇ, ਹਰੀ ਦਾ ਨਾਂ ਲੈਂਦੇ ਨੇ, ਪਰ ਇਸ ਤਰ੍ਹਾਂ ਕਹਿੰਦੇ ਉਹ ਆਪਣੀ ਹਉਮੈ ਦੀ ਮੈਲ ਨਹੀਂ ਧੋ ਸਕਦੇ।
ਮਨ ਮੈਲੇ ਭਗਤ ਨਾ ਹੋਵਈ, ਨਾਮ ਨਾ ਪਾਇਆ ਜਾਏ। ਕਹਿੰਦੇ ਜਿਹੜੀ ਇਹ ਮੈਲ ਆ, ਇਹਨੂੰ ਧੋਣ ਦੀ ਕਿਉਂ ਲੋੜ ਆ? ਕਿਉਂਕਿ ਜਦੋਂ ਤੱਕ ਇਹ ਹਉਮੈ ਦੀ ਮੈਲ ਆ ਸਾਡੇ ਅੰਦਰ, ਫਿਰ ਭਗਤੀ ਨਹੀਂ ਹੋ ਸਕਦੀ ਤੇ ਸਾਡੇ ਅੰਦਰ ਨਾਮ ਟਿਕ ਨਹੀਂ ਸਕਦਾ। ਹੁਣ ਜੇ ਕੋਈ ਜਿੱਦਾਂ ਕੋਈ ਭਾਂਡਾ ਹੈਗਾ, ਉਹਦੇ ਵਿੱਚ ਜੇ ਪਹਿਲਾਂ ਹੀ ਕੋਈ ਚੀਜ਼ ਪਈ ਆ, ਫਿਰ ਆਪਾਂ ਦੂਜੀ ਚੀਜ਼ ਨਹੀਂ ਨਾ ਪਾ ਸਕਦੇ। ਪਹਿਲਾਂ ਜਿਹੜੀ ਪਹਿਲਾਂ ਵਾਲੀ ਚੀਜ਼ ਆ ਕੱਢਾਂਗੇ, ਫੇਰ ਹੀ ਦੂਜੀ ਪਾਵਾਂਗੇ ਨਾ। ਪਹਿਲਾਂ ਅਸੀਂ ਆਪਣੇ ਅੰਦਰੋਂ ਹਉਮੈ ਕੱਢਾਂਗੇ, ਜਗ੍ਹਾ ਖਾਲੀ ਕਰਾਂਗੇ, ਫਿਰ ਉੱਥੇ ਨਾਮ ਨੂੰ ਟਿਕਾਵਾਂਗੇ। ਮਨਮੁਖ ਮੈਲੇ ਮੈਲੇ ਮੋਏ, ਜਾਸਨ ਪਤ ਗਵਾਏ। ਗੁਰ ਪ੍ਰਸਾਦੀ ਮਨ ਵਸੈ, ਮਲ ਹਉਮੈ ਜਾਏ ਸਮਾਏ। ਕਹਿੰਦੇ ਜਿਹੜੇ ਮਨਮੁਖ ਨੇ ਨਾ, ਕਿਉਂਕਿ ਉਹ ਹਉਮੈ ਦੇ ਨਾਲ ਮੈਲੇ ਹੋਏ ਰਹਿੰਦੇ ਨੇ ਤੇ ਇਸ ਤਰ੍ਹਾਂ ਇਸ ਦੁਨੀਆ ਦੇ ਵਿੱਚੋਂ ਇੱਜ਼ਤ ਗਵਾ ਕੇ ਜਾਂਦੇ ਨੇ। ਪਰ ਕਹਿੰਦੇ ਜੇ ਗੁਰ ਪ੍ਰਸਾਦੀ ਮਨ ਵਸੇ, ਪਰ ਜੇ ਕਹਿੰਦੇ ਗੁਰੂ ਦੀ ਕਿਰਪਾ ਹੋ ਜਾਵੇ, ਸਾਡੇ ਮਨ ਦੇ ਵਿੱਚ ਕਹਿੰਦੇ ਵੀ ਨਾਮ ਦਾ ਵਾਸਾ ਹੋ ਜਾਏ ਤੇ ਫਿਰ ਮੈਲ ਜਿਹੜੀ ਹਉਮੈ ਦੀ ਚਲੀ ਜਾਏ ਤੇ ਨਾਮ ਦਾ ਵਾਸਾ ਹੋ ਜਾਏ ਤੇ ਅਸੀਂ ਫਿਰ ਨਾਮ ਦੇ ਵਿੱਚ ਹੀ ਸਮਾਏ ਰਹੀਏ। ਜਿਉ ਅੰਧੇਰੈ ਦੀਪਕ ਬਾਲੀਐ, ਤਿਉ ਗੁਰ ਗਿਆਨ ਅਗਿਆਨ ਤਜਾਏ। ਕਹਿੰਦੇ ਵੀ ਜਿਵੇਂ ਕਿਸੇ ਜਗ੍ਹਾ ਤੇ ਜੇ ਹਨੇਰਾ ਹੁੰਦਾ ਤੇ ਅਸੀਂ ਉੱਥੇ ਦੀਵਾ ਬਾਲ ਲੈਂਦੇ ਹਾਂ, ਫਿਰ ਉਹ ਹਨੇਰਾ ਦੂਰ ਹੋ ਜਾਂਦਾ, ਚਾਨਣ ਹੋ ਜਾਂਦਾ ਉੱਥੇ ਹੀ। ਇਸੇ ਤਰ੍ਹਾਂ ਹੀ ਕਹਿੰਦੇ ਵੀ ਜਦੋਂ ਸਾਨੂੰ ਗੁਰੂ ਦਾ ਗਿਆਨ ਮਿਲ ਜਾਂਦਾ ਨਾ, ਫਿਰ ਸਾਡੇ ਅੰਦਰੋਂ ਅਗਿਆਨਤਾ ਖਤਮ ਹੋ ਜਾਂਦੀ ਆ। ਹਮ ਕੀਆ ਹਮ ਕਰੇਂਗੇ, ਹਮ ਮੂਰਖ ਗਾਵਾਰ। ਕਰਨੇ ਵਾਲਾ ਵਿਸਰਿਆ, ਦੂਜੇ ਪਾਏ ਪਿਆਰ। ਕਹਿੰਦੇ ਸੰਸਾਰ ਦੇ ਜੀਵ ਕਹਿੰਦੇ ਵੀ ਪਰਮਾਤਮਾ ਜੋ ਕਰਨ ਵਾਲਾ, ਉਹਨੂੰ ਤਾਂ ਵਿਸਾਰ ਦਿੰਦੇ ਨੇ ਤੇ ਮਾਇਆ ਦੇ ਵਿੱਚ ਪਿਆਰ ਲਾ ਕੇ ਫਿਰ ਕਹਿੰਦੇ ਉਹਨਾਂ ਨੂੰ ਹਉਮੈ ਚੜ੍ਹੀ ਰਹਿੰਦੀ ਆ। ਉਹ ਕਹਿੰਦੇ ਨੇ ਵੀ ਅਸੀਂ ਸਾਰਾ ਕੁਛ ਕਰਤਾ, ਅਸੀਂ ਹੀ ਕਰਾਂਗੇ। ਤੇ ਕਹਿੰਦੇ ਉਹ ਬੜੇ ਮਤਲਬ ਮੂਰਖ ਨੇ, ਕਹਿੰਦੇ ਜਾਹਲ ਨੇ, ਕਹਿੰਦੇ ਜਿਹੜੇ ਇੱਦਾਂ ਸੋਚਦੇ ਨੇ ਕਿ ਵੀ ਅਸੀਂ ਕਰ ਰਹੇ ਹਾਂ, ਕਰਨ ਕਰਾਉਣ ਵਾਲਾ ਤਾਂ ਪਰਮਾਤਮਾ, ਉਹਨੂੰ ਵਿਸਾਰ ਦਿੰਦੇ ਨੇ। ਮਾਇਆ ਜੇਵਡ ਦੁੱਖ ਨਹੀਂ, ਸਭ ਭਵ ਥਕੇ ਸੰਸਾਰ। ਕਹਿੰਦੇ ਜੋ ਜੀਵ ਮਾਇਆ ਦੇ ਪਿੱਛੇ ਫਿਰਦੇ ਨੇ ਨਾ, ਕਹਿੰਦੇ ਉਹ ਸੰਸਾਰ ਦੇ ਵਿੱਚ ਭੱਜ ਭੱਜ ਕੇ ਮਾਇਆ ਦੇ ਪਿੱਛੇ ਥੱਕ ਜਾਂਦੇ ਨੇ। ਕਹਿੰਦੇ ਮਾਇਆ ਦੇ ਮੋਹ ਜਿੱਡਾ ਕੋਈ ਦੁੱਖ ਹੋਰ ਹੈ ਨਹੀਂਗਾ, ਬਹੁਤ ਵੱਡਾ ਦੁੱਖ ਆ ਮਾਇਆ ਦੇ ਮੋਹ ਦਾ। ਗੁਰਮਤਿ ਸੁਖ ਪਾਈਐ, ਸਚ ਨਾਮ ਉਰ ਧਾਰ।
ਕਹਿੰਦੇ ਸੁੱਖ ਕਿੱਦਾਂ ਮਿਲਦਾ, ਆਤਮਿਕ ਆਨੰਦ ਕਿੱਦਾਂ ਮਿਲਦਾ? ਜਦੋਂ ਅਸੀਂ ਗੁਰੂ ਦੀ ਮੱਤ ਤੇ ਚੱਲਦੇ ਹਾਂ ਤੇ ਆਪਣੇ ਹਿਰਦੇ ਵਿੱਚ ਉਸ ਸੱਚੇ ਦਾ ਨਾਮ ਟਿਕਾਉਂਦੇ ਹਾਂ। ਜਿਸਨੋ ਮੇਲੇ ਸੋ ਮਿਲੇ, ਹਉ ਤਿਸ ਬਲਿਹਾਰੇ ਜਾਉ। ਕਹਿੰਦੇ ਪਰ ਫਿਰ ਜੀਵ ਨੂੰ ਵੀ ਕੀ ਕਹੀਏ, ਜਿਹਨੂੰ ਪਰਮਾਤਮਾ ਆਪਣੇ ਨਾਲ ਆਪ ਮਿਲਾਉਂਦੇ ਨੇ ਉਹੀ ਮਿਲਦੇ ਨੇ। ਕਹਿੰਦੇ ਜੋ ਮਿਲ ਜਾਂਦੇ ਨੇ ਪਰਮਾਤਮਾ ਨੂੰ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ। ਏ ਮਨ ਭਗਤੀ ਰਤਿਆ, ਸੱਚ ਬਾਣੀ ਨਿਜ ਥਾਉ। ਕਹਿੰਦੇ ਜਿਹੜਾ ਜੀਵ ਦਾ ਮਨ ਭਗਤੀ ਦੇ ਵਿੱਚ ਰੰਗਿਆ ਜਾਂਦਾ, ਕਹਿੰਦੇ ਉਹ ਸੱਚੀ ਬਾਣੀ ਦੇ ਵਿੱਚ ਰੰਗਿਆ ਰਹਿੰਦਾ ਤੇ ਉਹਨੂੰ ਆਪਣਾ ਨਿੱਜ ਦਾ ਥਾਂ, ਉਹਨੂੰ ਪਰਮਾਤਮਾ ਦੇ ਚਰਨਾਂ ਤੇ ਸੀਸ ਰੱਖਣ ਦਾ ਮੌਕਾ ਮਿਲ ਜਾਂਦਾ। ਉਹ ਮਤਲਬ ਪਰਮਾਤਮਾ ਦੇ ਚਰਨਾਂ ਦੇ ਨਾਲ ਉਹਦਾ ਮਿਲਾਪ ਹੋ ਜਾਂਦਾ। ਮਨ ਰਤੇ ਜਿਹਵਾ ਰਤੀ, ਹਰ ਗੁਣ ਸਾਚੇ ਗਾਓ। ਮਨ ਰਤੇ ਜਿਹਵਾ ਰਤੀ, ਹਰ ਗੁਣ ਸੱਚੇ ਗਾਓ। ਕਹਿੰਦੇ ਉਹਨਾਂ ਦਾ ਮਨ ਵੀ ਪਰਮਾਤਮਾ ਦੇ ਪ੍ਰੇਮ 'ਚ ਰੰਗਿਆ ਰਹਿੰਦਾ, ਉਹਨਾਂ ਦੀ ਜ਼ੁਬਾਨ ਵੀ ਕਹਿੰਦੇ ਨਾਮ ਰਸ ਵਿੱਚ ਭਿੱਜੀ ਰਹਿੰਦੀ ਆ ਤੇ ਉਹ ਸੱਚੇ ਦੇ ਗੁਣ ਗਾਉਂਦੇ ਰਹਿੰਦੇ ਨੇ। ਨਾਨਕ ਨਾਮ ਨਾ ਵੀਸਰੈ, ਸੱਚੇ ਮਾਹੇ ਸਮਾਓ। ਹਾਂਜੀ, ਇੱਥੇ ਬੇਨਤੀ ਕਰਦੇ ਨੇ, ਕਹਿੰਦੇ ਹੇ ਨਾਨਕ, ਕਹਿੰਦੇ ਸਾਨੂੰ ਨਾਮ ਨਾ ਵਿਸਰੇ ਪਰਮਾਤਮਾ ਦਾ, ਅਸੀਂ ਸੱਚੇ ਦੇ ਵਿੱਚ ਸਮਾਏ ਰਹੀਏ। ਕਹਿੰਦੇ ਹੇ ਪਰਮਾਤਮਾ, ਸਾਡੇ ਤੇ ਰਹਿਮਤ ਕਰ ਕਿ ਸਾਨੂੰ ਪਰਮਾਤਮਾ ਦਾ ਨਾਮ ਨਾ ਵਿਸਰੇ ਤੇ ਅਸੀਂ ਪਰਮਾਤਮਾ ਦੇ ਵਿੱਚ ਸਮਾਏ ਰਹੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਗੁਰਬਾਣੀ ਵਿਚਾਰ ਕਰਦਿਆਂ ਹੋਈਆਂ ਬਹੁਤ ਹੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਿਤਾ ਪਰਮਾਤਮਾ ਜੀ, ਆਪ ਦੀ ਧੁਰ ਕੀ ਬਾਣੀ ਆ, ਅਥਾਹ ਸਮੁੰਦਰ ਆ, ਸਾਡੇ ਜੀਵਾਂ ਦੇ ਸਮਝਣ 'ਚ ਕੋਈ ਇੰਨਾ ਸੌਖਾ ਕੰਮ ਨਹੀਂ ਹੈ। ਅਥਾਹ ਅਥਾਹ ਸਮੁੰਦਰ ਆ ਗਿਆਨ ਦਾ। ਵਿਚਾਰ ਕਰਦਿਆਂ ਬਹੁਤ ਗਲਤੀਆਂ ਭੁੱਲਾਂ ਚੁੱਕਾਂ ਹੁੰਦੀਆਂ ਰਹਿੰਦੀਆਂ ਨੇ। ਸੱਚੇ ਪਾਤਸ਼ਾਹ ਜੀ ਬਖਸ਼ਣਾ ਬਖਸ਼ਣਾ ਜੀ, ਅੱਗੇ ਤੋਂ ਸੁਮੱਤ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।